ਇੱਕ ਆਪਣੇ ਲਵੇ ਬੰਦਾ ਖੜਾ, ਇਹਨੂੰ ਤੁਸੀਂ ਸਾਰੇ ਸਾਰੇ ਜਾਣਦੇ ਹੋ ਬਾਈ। ਤੁਰ ਕੇ ਦਿਖਾਇਓ ਉਵੇਂ। ਮੈਨੂੰ ਐ ਸੀ ਵੀ ਉਹ ਨੈਚੁਰਲ ਵੀ ਐਵੇਂ ਤੁਰਦੇ ਹੋਣਗੇ ਜਿਵੇਂ ਜਾਣੀ ਕਿ ਵੀਡੀਓ 'ਚ ਤੁਰਦੇ ਹੋ। ਤੁਰੇ ਬਾਈ, ਹੈਂ?
ਆ ਜਾ।
ਪੂਰਾ ਗਿਆ ਮੱਝਾਂ ਲੈਣਾ ਹੈ। ਵਪਾਰ ਵਪਾਰ ਚੱਲਦਾ ਬਈ ਬ- ਹੈਂ?
ਐ ਜੇ ਜੇ ਕਿਤੇ ਪੂਰਾ ਐ ਤੁਰਦਾ ਹੋਵੇ ਨਾ ਓਏ, ਐ ਐ ਸੱਚੀ ਤੁਰਦਾ ਹੋਵੇ, ਇੱਧਰ ਦਹੀਂ ਹੋਵੇ ਹੱਥ ਫੜਿਆ ਐ ਲੱਸੀ ਬਣਾ ਦੇਣਾ ਐ ਕਰਕੇ ਨਾ ਕਰਕੇ।
ਨਾ ਫਿਰ ਬਈ ਐ ਤੁਰਨਾ ਔਖਾ ਨਹੀਂ ਲੱਗਦਾ?
ਕਈ ਵਾਰ ਤਾਂ ਜੇ ਸ਼ੂਟ ਜਾਂ ਦੋ ਦਿਨ ਚੱਲੀ ਜਾਂਦਾ ਯਾਰ, ਥੱਕ ਨਹੀਂ ਉਹ ਕਈ ਵਾਰ ਧੱਕੇ ਨਾਲ ਧੱਕੇ ਨਾਲੇ ਵੱਜ ਜਾਂਦਾ।
ਥੱਕ ਜਾਂਦੇ ਹੋ ਉਹੀ। ਜਿਵੇਂ ਨਾ ਜਿਵੇਂ ਕਹਿੰਦੇ ਪਤਾ ਨਹੀਂ ਮੋਰ ਦੀ ਤੋਰ ਹੰਸ ਤੁਰਨ ਲੱਗ ਗਿਆ, ਆਪਦੀ ਤੋਰ ਭੁੱਲ ਗਿਆ ਸੀ। ਉਹ ਚੀਜ਼ ਤਾਂ ਨਹੀਂ ਕਿਤੇ ਆਪਦੀ ਤੋਰ ਭੁੱਲ ਗਏ ਹੋ?
ਹੂੰ ਕਈ ਵਾਰ ਹੁਣ ਜੇ ਅਸੀਂ ਸ਼ੂਟ ਲਗਾਤਾਰ ਕਰੀ ਜਾਈਏ ਯਾਰ, ਲਗਾਤਾਰ ਸ਼ੂਟ ਕਰੀ ਜਾਈਏ, ਕਈ ਵਾਰ ਧੱਕੇ ਨਾਲ ਟੁੱਚ ਜਾ ਵੱਜ ਜਾਂਦਾ ਹੁੰਦਾ।
ਹਾਂ,
ਹੁਣ ਅਸੀਂ ਨਿੱਕਾ ਜਿਹਾ ਸ਼ੂਟ ਕਰੀ ਜਾਂਦੇ ਸੀ ਉੱਥੇ, ਤੇ ਉਹ ਉੱਠ ਕੇ ਜੇ ਭੱਜਣਾ ਸੀਗਾ, ਐ ਦਾਰੂ ਜੀ ਉੱਠ ਕੇ ਭੱਜਣਾ ਸੀ।
ਅੱਛਾ, ਹੂੰ,
ਮੈਂ ਜਦੋਂ ਭੱਜਣ ਲੱਗਾ, ਭੱਜਣਾ ਸਿੱਧਾ ਸੀਗਾ, ਮੈਂ ਤਾਂ ਐ ਜੇ ਵੱਜ ਗਿਆ ਦੋ ਕੁ ਵਾਰੀ।
ਅੱਛਾ,
ਡਾਇਰੈਕਟਰ ਕਹਿੰਦਾ ਕਹਿੰਦਾ ਪੂਰਾ ਨੇ ਕਹਿੰਦਾ ਭਾਗੂ ਨਹੀਂ ਬਣਨਾ, ਕਹਿੰਦਾ
ਭਾਗੂ ਭਾਗੂ ਕੱਢਦੇ ਹੈ। ਅੱਛਾ, ਤੇ ਹੋਰ ਵਧੀਆ ਬਈ, ਚੜ੍ਹਦੀ ਕਲਾ।
ਆਦਤ ਪੈ ਜਾਂਦੇ ਆ।
ਕਿਹਨੂੰ ਕਿਹਨੂੰ ਬਾਈ ਬਾਈ ਦੀ ਐਕਟਿੰਗ ਵਧੀਆ ਲੱਗਦੀ ਹੈਗੀ? ਰੋਂਦਿਆਂ ਨੂੰ ਹਸਾਉਣ ਦਾ ਕੰਮ ਹੀ ਹੈਗਾ। ਜਦੋਂ ਜਦੋਂ ਸਵੇਰੇ ਜੇ ਐ ਮੈਸੇਜ ਆ ਜਾਂਦਾ, ਨੋਟੀਫਿਕੇਸ਼ਨ ਆ YouTube ਦਾ, ਚਾਅ ਚੜ੍ਹ ਜਾਂਦਾ ਵੀ ਆ ਗਈ ਵੀਡੀਓ, ਦੇਖੀਏ, ਦਸ ਮਿੰਟ ਦਿਮਾਗ ਫਰੈਸ਼ ਕਰਾਂਗੇ। ਇਹ ਚੀਜ਼ਾਂ ਨੇ।
ਪਰ ਗੱਲ ਇੱਕ ਗੱਲ ਇਹ ਵੀ ਹੈਗੀ ਆ ਯਾਰ ਬਾਈ, ਲੋਕ ਪਿਆਰ ਵੀ ਬਹੁਤ ਕਰਦੇ ਨੇ।
ਹਾਂਜੀ ਬਾਈ,
ਮੈਨੂੰ ਇਹ ਲੱਗਦਾ ਵੀ ਨੱਬੇ ਪਰਸੈਂਟ ਲੋਕ ਪਿਆਰ ਕਰਦੇ ਨੇ, ਦਸ ਕੁ ਪਰਸੈਂਟ ਭੈਣ ਦੇ ਯਾਰ ਰੁਪਈਆ ਦੇਣ ਆਉਂਦੇ ਨੇ।
ਹਾਂਜੀ ਬਾਈ, ਆਪਾਂ ਉਹ ਦਸ ਪਰਸੈਂਟ ਨੂੰ ਦੇਖੀਏ ਨਾ, ਨੱਬੇ ਪਰਸੈਂਟ ਤਾਂ ਦੇਖਦੇ ਨਹੀਂ, ਫਿਰ ਕੁਛ ਹੁੰਦਾ ਚੱਲਦੀ ਰਹਿੰਦਾ ਤਾਂ ਨਾ
ਉਹ ਪਤਾ ਕਾਰਨ ਕੀ ਹੈ? ਉਹ ਕੁਛ ਨਹੀਂ ਡਿਸਟਰਬ ਹੀ ਨਹੀਂ ਕਰਦੇ ਤੜਕੀ ਆ ਕਰਕੇ ਆਇਆ ਬਾਏ।
ਅਰਿਆਂ ਦੇ ਅਰਿਆਂ ਦੇ ਲੱਗ ਜਾਂਦੇ ਨੇ।
ਉਹ ਉਹ ਹੈਗੇ ਦਸ ਵੀ ਨਹੀਂ ਕਹਿੰਦਾ ਮੈਂ ਤੈਨੂੰ, ਅੱਠ ਕੁ ਪਰਸੈਂਟ ਹੀ ਨੇ ਉਹ।
ਕੁਛ ਕੁ ਲੋਕ ਹੀ ਹੁੰਦੇ ਆ ਬਾਈ, ਉਹ ਵਾਲੇ ਨਹੀਂ ਹੁੰਦੇ
ਪਚਾਨਵੇਂ ਬਾਨਵੇਂ ਤਰਾਨਵੇਂ ਪਰਸੈਂਟ ਲੋਕ ਇਹ ਗੱਲ ਕਹਿੰਦੇ ਨੇ, ਕਹਿੰਦੇ ਬਾਈ ਵੀ ਹਸਾਉਣਾ ਵੀ ਕਹਿੰਦੇ ਬਹੁਤ ਵੱਡੀ ਗੱਲ ਹੈ ਕਹਿੰਦੇ ਇੱਕ, ਹਨਾ।
ਬਾਈ। ਮੇਨ ਆਪਾਂ ਹਰੇਕ ਬੰਦੇ ਡਿਪਰੈਸ਼ਨ 'ਚ ਇੱਥੇ ਨਾ, ਕਿਸੇ ਨੂੰ ਕਾਹਦੀ ਟੈਨਸ਼ਨ, ਕਿਸੇ ਨੂੰ ਕਾਹਦੀ ਟੈਨਸ਼ਨ, ਪਰ ਤੁਹਾਡੀ ਵੀਡੀਓ ਦੇਖ ਕੇ ਮੈਂ ਐ ਹੋ ਜਾਂਦਾ, ਫਰੈਸ਼ ਹੋ ਜਾਂਦਾ ਹੈਗਾ।
ਹਾਂ, ਬਹੁਤ ਟੈਨਸ਼ਨਾਂ ਨੇ ਬਾਈ, ਬਹੁਤ ਟੈਨਸ਼ਨ ਨੇ। ਕਈ ਵਾਰ ਬਾਈ ਬੰਦੇ ਨੂੰ ਐਂ ਲੱਗਦਾ ਹੁੰਦਾ ਵੀ ਇਹਨਾਂ ਨੂੰ ਤਾਂ ਕੋਈ ਟੈਨਸ਼ਨ ਨਹੀਂ ਹੈਗੀ, ਬਾਈ ਸਾਨੂੰ ਵੀ ਬਹੁਤ ਟੈਨਸ਼ਨਾਂ ਨੇ ਯਾਰ।
ਹੁੰਦੀ ਬਾਈ ਜਦੋਂ ਬੰਦਾ ਮਾੜਾ ਜਿਹਾ ਹਾਈਲਾਈਟ ਹੁੰਦਾ ਬਈ, ਟੈਨਸ਼ਨ ਤਾਂ ਹੁੰਦੀ ਹੁੰਦੀ।
ਸਾਡੇ ਵੀ ਯਾਰ ਭੈਣਾਂ ਨੇ ਯਾਰ, ਸਾਡੇ ਵੀ ਪਰਿਵਾਰ ਨੇ ਯਾਰ, ਹਨਾ, ਵੀ ਸਾਨੂੰ ਵੀ ਟੈਨਸ਼ਨਾਂ ਬਹੁਤ ਨੇ।
ਹੂੰ
ਪਰ ਇੱਕ ਗੱਲ ਸੋਚ ਕੇ ਦੇਖ ਜੱਗੀ, ਆਪਦੀਆਂ ਟੈਨਸ਼ਨਾਂ ਨੂੰ ਪਰਾਂ ਰੱਖ ਕੇ
ਆਪਾਂ ਲੋਕਾਂ ਨੂੰ ਹਸਾਉਣੇ ਆ ਨਾ,
ਹਨਾ, ਫਿਰ ਉਹ ਕਰੈਕਟਰ 'ਚ ਆਉਣਾ ਭੈਣ ਦਾ, ਫਿਰ ਵੀ ਉਹ ਹਸਾਉਣਾ ਲੋਕਾਂ ਨੂੰ ਬਈ ਯਾਰ।
ਮੱਝਾਂ ਦੇ ਮੱਝਾਂ ਦੇ ਵਪਾਰ ਕਰਨੇ, ਦੋ ਦੋ ਪਰਿਵਾਰ ਸਾਹਮਣੇ, ਇੱਕ ਤੀਜੀ ਉਹ ਰਾਜਗੁੰਡੀ ਬਾਈ, ਉਹ ਨਹੀਂ ਦਿਖਾਈ ਦੁਬਾਰੇ ਕਿਤੇ।
ਦੋ ਦੋ ਪਰਿਵਾਰ ਰਾਜ ਗੁੱਡੀ ਦਿਖਾਵਾਂਗੇ ਤੈਨੂੰ ਕਦੇ ਨਾ ਕਦੇ। ਉਹ ਪਿੰਡਾਂ ਦੇ ਕਰੈਕਟਰ ਨੇ ਬਈ ਯਾਰ, ਪਿੰਡਾਂ, ਹਾਂ
ਪਿੰਡ ਹੁੰਦੇ ਆ ਬਈ, ਪਿੰਡਾਂ 'ਚ ਨੈਚੁਰਲ ਇਹ ਚੀਜ਼ਾਂ ਹੁੰਦੀਆਂ ਹੀ ਰਹਿੰਦੀਆਂ ਨਾ।
ਪਿੰਡਾਂ ਦੇ ਕਰੈਕਟਰ ਆਮ ਨੇ ਉਹ ਸਾਡੇ ਯਾਰ, ਸਾਡੇ ਚਾਏ ਤਾਏ ਚਾਚੇ ਯਾਰ, ਦਾਦੇ ਪੜਦਾਦੇ ਯਾਰ, ਉਹ ਆਮ ਹੀ ਗੱਲਾਂ ਕਰਦੇ ਹੁੰਦੇ ਸੀ।
ਹੂੰ
ਹੁਣ ਅੱਜ ਵਿੱਚ ਲੋਕ ਕਹਿੰਦੇ ਨੇ, ਕਹਿੰਦੇ ਯਾਰ ਵੀ ਤੁਸੀਂ ਵੀਡੀਓ 'ਚ ਮਾੜੀ ਮੋਟੀ ਗਾਲਾਂ ਕੱਢ ਦਿੰਦੇ ਹੋ।
ਹੂੰ
ਬਈ ਸਾਡੇ ਜਿਹੜੇ ਪਿੰਡਾਂ ਵਾਲੇ ਬਜ਼ੁਰਗ ਸੀਗੇ, ਉਹ ਨਹੀਂ ਨਹੀਂ ਕਿਸੇ ਨੂੰ ਲਾ ਕੇ ਗਾਲਾਂ ਕੱਢਦੇ ਸੀ। ਉਹ ਉਹ ਰੋਟੀ ਖਾਂਦੇ ਖਾਂਦੇ ਵੀ ਦੋ ਚਾਰ ਗਾਲਾਂ ਉਹੀ ਕੱਢ ਜਾਂਦੇ ਸੀ ਉਹ, ਉਹਨਾਂ ਦੇ ਸੁਭਾਅ 'ਚ ਸੀ ਬਈ।
ਬਾਈ ਉਹ ਨਾਰਮਲੀ ਪਿੰਡ, ਹਾਂ ਹਾਂ, ਜਿਵੇਂ ਜਿਵੇਂ ਤੁਹਾ ਤੁਸੀਂ ਆ ਦਿਖਾਈ ਨੀ ਇੱਕ ਨਵੀਂ ਵੀਡੀਓ 'ਚ, ਉਹ ਐਕਟਿੰਗ ਦਿਖਾਈ ਹੈ ਵੀ ਉਹ ਸਤਸੰਗ ਜੀ ਲੱਗ ਗਈ ਹੈ ਨਾ, ਬੋਬੀ ਦਿਓਲ ਦੀ ਕਿਹੜੀ ਆ, ਜਪਣਾ ਜਪਣਾ।
ਹਾਂ ਹਾਂ ਹੁੰਦਾ ਜਪਣਾ ਵਾਲੇ, ਹਾਂ
ਇਹ ਪਿੰਡਾਂ 'ਚ ਪਹਿਲਾਂ ਹੁੰਦਾ ਹੁੰਦਾ ਸੀ ਕੰਮ।
ਉਹ ਯਾਰ ਸਾਡੇ ਅਸਲੇ ਸਾਡੇ ਪਰਿਵਾਰ ਦੀ ਉਹ ਕਹਾਣੀ ਹੈ।
ਅੱਛਾ, ਘੈਂਟ
ਹਾਂ ਸਾਡੇ, ਚਲ ਮੈਂ ਨਾਂ ਨਹੀਂ ਲੈਂਦਾ ਕਿਤੇ ਫਿਰ ਭਾਵੇਂ ਸਿੱਧਾ ਟਾਰਗੇਟ ਕੰਮ ਹੋ ਜੇ, ਠੀਕ ਹੈ।
ਆ ਵੀ ਔਖਾ ਹੋ ਜਾਂਦਾ।
ਉਹ ਜਾਂਦੀ ਆ ਯਾਰ ਭਾਈ ਡੇਰੇ ਡੂਰੇ
ਹੂੰ, ਅੱਛਾ,
ਹੈਂ, ਤੇ ਉਹ ਜਪਨਾਮ ਨੂੰ ਮੰਨਦੀ ਆ, ਡੇਰੇ ਜਾਂਦੀ ਆ ਉਹ, ਤੇ ਚੱਲ ਤੇ ਜਿਹੜਾ ਹੁਣ ਸਾਡਾ ਚਾਚਾ ਹੈ, ਹੋਰ ਹਿਸਾਬ ਦਾ ਬੰਦਾ, ਉਹ ਭਾਈ ਪੈਗ ਪੁੱਗ ਲਾਉਂਦਾ ਹੱਥ ਨੇ, ਉਹ ਚੱਲਦਾ ਨਹੀਂ ਚੀਜ਼ਾਂ ਨੂੰ ਯਾਰ, ਉਹ ਪੂਰੇ ਵਾਂਗੂ ਹੱਥ ਨੇ ਪਰ ਦੋ ਮਾਰਦਾ ਤੇ ਗੁੱਤਨੀ 'ਚ ਫੜ ਕੇ ਕਹਿੰਦਾ ਤੂੰ ਭੈਣ ਤੂੰ ਕਿਵੇਂ ਫਿਰਦੀ ਐ।
ਹੂੰ, ਬੋਬੀ ਦਿਓਲ ਨੂੰ। ਹੂੰ ਉਹ ਪੂਰੇ ਵਾਂਗੂ ਮਾਰਦਾ ਹੱਥ ਨੇ ਪੈਗ। ਤੁਹਾਡੀ ਜਿਹੜੀ ਹੈ ਵੀਡੀਓ ਵੀ ਜਮਾ ਪਿੰਡਾਂ ਵਾਲੀਆਂ ਨੇ, ਪਿੰਡਾਂ ਚੋਂ ਨਿਕਲੀਆਂ ਹੋਈਆਂ ਨੇ, ਤਾਈਓ ਘੈਂਟ ਲੱਗਦਾ।
ਬਾਕੀ ਦੂਜੀ ਗੱਲ ਇਹ ਆ ਬਾਈ ਕਿ ਹੁਣ ਅਸੀਂ ਮਨੀ ਸ਼ੇਰੋਂ ਵਾਲਾ ਲਾ ਲੈ ਹਨਾ ਵੀ ਹਰਮਨ ਹੈ, ਇਹਨਾਂ ਦੋਨਾਂ ਨੇ ਇੱਕ ਚੈਨਲ ਕ੍ਰੀਏਟ ਕੀਤਾ ਦੋਨਾਂ ਨੇ ਵਧੀਆ ਹਨਾ, ਜੱਟ ਬੀਟ ਮਿਊਜ਼ਿਕ ਹਨਾ।
ਹੂੰ ਕਿਆ ਬਈ ਆ ਗਾਣਾ ਕਿੰਨਾ ਚੱਲ ਰਿਹਾ ਵਧੀਆ।
ਇਹ ਅੱਗੇ ਜਾ ਕੇ ਹੁਣ ਜਫਰ ਦਾ ਗਾਣਾ ਆਇਆ ਨਵਾਂ ਹਨਾ, ਤੇ ਲੋਕ ਹੁਣ ਆਪਣੇ ਕੋਲੇ ਕਿਹੜੀ ਐਡੀ ਪ੍ਰਮੋਸ਼ਨ ਆ ਬਾਈ, ਆਪਾਂ ਕਿਹੜਾ ਲਾ ਲੈਂਦੇ ਜਵਾਕਾਂ ਵੀ ਆਪਾਂ ਨੂੰ ਬਈ ਪ੍ਰਮੋਸ਼ਨ, ਜ਼ਿਮੀਂਦਾਰਾਂ ਦੇ ਜਵਾਕ ਆ ਬਾਈ, ਜੱਟਾਂ ਜ਼ਿਮੀਂਦਾਰਾਂ ਦੇ ਹਨਾ।
ਅੱਛਾ, ਆਹੋ ਵੀ ਪੈਸਾ ਪਿਆ ਵਾਧੂ ਲਾਤਾ ਨਾ। ਹਾਂ ਹਾਂ, ਇਹ ਤਾਂ ਹੈ
ਆਪਾਂ ਤਾਂ ਯਾਰ ਮਿਹਨਤ ਜੀ ਕਰਕੇ ਅੱਗੇ ਆਏ ਹੋਏ ਆ, ਆਪਾਂ ਤਾਂ ਇਹ ਐ ਵੀ ਦਾਦੇ ਲਾਹੀ ਨਹੀਂ ਮਿਲਿਆ ਕੁਛ ਵੀ ਆਪਾਂ ਨੂੰ।
ਬਾਈ, ਉਹ ਜਰਨਾ ਹੀ ਔਖਾ ਬਈ, ਕਈ ਲੋਕ ਹੁੰਦੇ ਆ ਨਾ, ਉਹਨਾਂ ਨੂੰ ਉਹੀ ਚੀਜ਼ ਆ ਫਿਰ ਅੱਗੇ ਆ ਕੇ ਭੁਗਤਣਾ ਪੈਂਦਾ ਹੈਗਾ।
ਹਾਂ ਤੇ ਹੁਣ ਚਲੋ ਵੀ ਐਂ ਕਰਕੇ ਥੋੜਾ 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 ਜਿਹਾ ਵੀ
ਵਧੀਆ ਬਾਈ, ਗੁੱਡ ਲੱਕ ਆ, ਘੈਂਟ ਆ ਤੇਰਾ ਕੰਮ।
thank you ਜੀ ਕਰ ਦਿੰਦਾ।
ਓਕੇ ਬਾਈ, ਵਧੀਆ ਵਧੀਆ ਅੰਕਲ।
ਹੋਰ ਫਿਰ ਆਹ ਸੱਚ ਲਾ ਜਾ ਤੇਰਾ ਸ਼ਾਸਤਰ ਇਹ ਬਈ ਕਿਤੇ ਚੱਲ ਚੁੱਲ ਜੇ ਭਾਵੇਂ ਤੇਰਾ ਔਖਾ ਕਰਦਾ ਇਹ, ਅੱਗਾ ਪਿੱਛਾ ਖਾਲੀ ਕਰਾ ਦਿੰਦਾ।
ਲੈ ਨਾ ਬਾਈ, ਕਾਹਨੂੰ ਚੱਲ। ਚਲੋ ਠੀਕ ਹੈ ਜੀ ਬਾਈ, ਵਧੀਆ ਲੱਗੀ ਬਾਈ ਦੀ ਐਕਟਿੰਗ ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।
Thank you ਬਾਈ। ਆ ਬਾਈ ਜੱਗੀ ਵੀ ਚੱਬ ਕੱਢਦਾ, ਜੱਗੀ ਕਹਿੰਦੇ ਜਿੱਥੇ ਦੇਖਦਾ ਚਾਰੇ ਪਾਸੇ ਜ਼ਿਲ੍ਹੇ 'ਚ ਧਮੱਚੀ ਮਚਾ ਰੱਖਿਆ ਜੱਗੀ ਨੇ, ਕਦੇ ਪਾਨਸਾ ਹੁੰਦਾ ਕਦੇ ਸੰਗਰੂਰ ਹੁੰਦਾ।
ਐਂ ਚੱਲੀ ਜਾਂਦਾ ਕਿਰਪਾ ਪਰਮਾ।
ਇਹਦਾ ਸਟਾਈਲ ਇਹ ਹੋਰ ਲੋੜ ਦਾ ਪਤੰਦਰ ਦਾ ਬੋਲਣ ਦਾ ਹਨਾ, ਜਦੋਂ ਬੋਲਦਾ ਜਾਂ ਫਿਰ ਐ ਦਸ ਕੁ ਮਿੰਟ ਖੜ ਜਾਂਦੇ ਵੀ ਸੁਣ ਕੇ ਜਾਈਏ ਕੀ ਕਹੂਗਾ ਬੰਦਾ, ਫਿਰ ਇਹ ਅੱਜ ਕਿਹਦੀ ਐਡ ਦੇਊਗਾ ਹੁਣ।
ਧੰਨ ਧੰਨਵਾਦ ਜੀ ਬਾਈ,
ਨਜ਼ਾਰੇ ਵਾਲਾ ਬੰਦਾ ਯਾਰ ਵੀ ਭਾਈ ਵੀ ਆ ਯਾਰ, ਇੱਕ ਉਹ ਸੋਸ਼ਲ ਮੀਡੀਆ ਕਰਕੇ ਨਹੀਂ, ਉਹ ਵੀ ਭਾਈ ਆ ਯਾਰ।
ਧੰਨਵਾਦ ਜੀ। ਚਲੋ ਵਧੀਆ ਬਾਈ, ਸੋਸ਼ਲ ਮੀਡੀਆ ਨੇ ਬਾਈ ਬਹੁਤ ਲੋਕਾਂ ਨੂੰ ਕੰਮ ਲਾਤਾ ਹਨਾ।
ਕਿੰਨੇ ਰਿਸ਼ਤੇ ਮਿਲੇ ਆਪਾਂ ਨੂੰ ਨਾ ਯਾਰ
ਕਿੰਨੇ ਕਿੰਨੇ ਹਾਂ ਬਈ, ਆਪਾਂ ਇੱਕ ਦੂਜੇ ਨੂੰ ਕੀ ਜਾਣਦੇ ਆ।
ਬਾਈ, ਐ ਲਾ ਲਾ ਅਸੀਂ ਚੱਲ ਵੀਡੀਓ ਕੱਟੀ ਨਾ, ਅਸੀਂ ਬਾਹਰ ਮੈਂ ਤਿੰਨ ਚਾਰ ਮੁਲਕਾਂ 'ਚ ਆਇਆ ਬਾਹਰੇ ਬਾਈ, ਸੱਚ ਕਹਿਣਾ ਯਾਰ ਧੰਨਵਾਦ ਆ ਉਹ ਬੰਦਿਆਂ ਦਾ ਬਾਹਰ ਲਿਆਂਦਾ ਹਨਾ ਯਾਰ, ਮੇਰੇ ਬਟੂਏ 'ਚ ਇੱਕ ਇੱਕ ਡਾਲਰ ਵੀ ਨਿਕਲ ਨਹੀਂ ਦਿੱਤਾ ਉਹਨਾਂ ਨੇ।
ਹੂੰ ਅੱਛਾ
ਹਾਂ ਮੈਂ ਜਿੰਨੇ ਡਾਲਰ ਲੈ ਕੇ ਗਿਆ ਉਨੇ ਡਾਲਰ ਮੇਰੇ ਪੁੱਠੇ ਮੁੜ ਕੇ ਆ ਜਾਂਦੇ ਨੇ ਬਾਈ।
ਬਈ, ਤੁਸੀਂ ਕੀ ਪਤਾ ਉਹਨਾਂ ਨੂੰ ਕਿੰਨਾ ਖੁਸ਼ ਕੀਤਾ ਹੋਊਗਾ ਹਨਾ, ਕਿੰਨੀਆਂ ਕੁ ਟੈਨਸ਼ਨ ਉਹਨਾਂ ਦੀਆਂ ਲਾਹੀਆਂ ਨੇ।
ਪਿਆਰ ਇੰਨਾ ਕਰਦੇ ਨੇ ਯਾਰ, ਏਅਰਪੋਰਟ ਤੇ ਚੱਕ ਕੇ ਲੈ ਜਾਂਦੇ ਨੇ ਯਾਰ, ਇੰਨਾ ਪਿਆਰ ਨਜਾਇਜ਼। ਹੁਣ ਕੈਨੇਡਾ ਵਾਲਿਆਂ ਵੱਲੋਂ ਆਈ ਜਾਂਦਾ ਹਨਾ, ਕਹਿੰਦੇ ਵੀ ਕਦੋਂ ਆਓਗੇ ਬਾਈ ਹਨਾ, ਬਾਈ ਕੈਨੇਡਾ ਵਾਲਿਓ ਵੀਰੋ ਜ਼ਰੂਰ ਆਵਾਂਗੇ, ਥੋੜਾ ਜਿਹਾ ਸੈਟਿੰਗ ਕਰ ਲਈਏ ਇੱਧਰ ਹਨਾ, ਰਹਿ ਗਿਆ ਕੈਨੇਡਾ ਗੱਲਾਂ, ਕੈਨੇਡਾ ਵੀ ਘੁੰਮ ਕੇ ਜਾਵਾਂਗੇ, ਮਿਲ ਕੇ ਜਾਵਾਂਗੇ ਸਾਰਿਆਂ ਨੂੰ ਹਨਾ।
ਹੂੰ
ਪਹਿਲਾਂ ਪੋਸਟ ਪਾ ਦਾਂਗੇ ਵੀ ਕਦੋਂ ਆਉਣਾ, ਵੈਸੇ ਲਗਭਗ ਐਂ ਸਮਝ ਲੈ ਵੀ ਫਰਵਰੀ ਫਰਵਰੀ ਚ ਆਏ ਜਾਵਾਂਗੇ ਤੁਹਾਡੇ ਕੋਲੇ, ਮਾਰ ਜਾਂਗੇ ਗੇੜਾ ਇੱਕ ਵਾਰ।
ਆਲ ਵਰਲਡ ਘੁੰਮਣਾ ਭਾਗੂ ਤੇ ਪੂਰੇ ਨੇ। ਠੀਕ ਹੈ ਜੀ ਬਾਈ,
ਹਾਂ ਪੂਰੇ ਹੋਰਾਂ ਨੂੰ ਹੁਣ ਜਹਾਜ਼ ਚੜਾ ਕੇ ਆਲ ਵਰਲਡ ਦੀ ਟੂਰ ਲਵਾਵਾਂਗੇ ਵੀ ਕਿਵੇਂ ਦਾ ਹਿਸਾਬ ਹਿਸਾਬ ਕਿਤਾਬ ਜਿਹਾ ਹੁੰਦਾ।
ਓਕੇ ਆ ਬਾਈ।